Punjab ਦੀ ਰਾਜਨੀਤੀ ਲਈ ਭਲਕੇ ਵੱਡਾ ਦਿਨ ਮੰਨਿਆ ਜਾ ਰਿਹਾ ਹੈ। ਆਵਾਜ਼ੇ ਪੰਜਾਬ ਕਹੇ ਜਾਣ ਵਾਲੇ ਦਿੱਗਜ ਆਗੂ ਜਗਮੀਤ ਸਿੰਘ ਬਰਾੜ ਸ਼੍ਰੋਮਣੀ Akali Dal ਬਾਦਲ 'ਚ ਸ਼ਾਮਲ ਹੋਣ ਜਾ ਰਹੇ ਨੇ। ਬਰਾੜ ਨੇ ਟਵੀਟ ਕਰਕੇ ਇਸ ਦੀ ਪੁਸ਼ਟੀ ਕੀਤੀ ਹੈ। ਜਗਮੀਤ ਸਿੰਘ ਬਰਾੜ ਨੇ ਟਵੀਟ ਕਰਕੇ ਐਲਾਨ ਕਰ ਦਿੱਤਾ ਹੈ ਕਿ ਉਹ 19 ਅਪ੍ਰੈਲ ਨੂੰ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੋਂ ਸ਼੍ਰੋਮਣੀ Akali Dal ਬਾਦਲ 'ਚ ਸ਼ਾਮਲ ਹੋਣ ਜਾ ਰਹੇ ਨੇ। ਬਰਾੜ ਦੇ ਇਸ ਐਲਾਨ ਉੱਤੇ ਪੰਜਾਬ Congress ਦੇ ਪ੍ਰਧਾਨ Sunil Jakhar ਦਾ ਤਿੱਖਾ ਪ੍ਰਤੀਕਰਮ ਸਾਹਮਣੇ ਆਇਆ ਹੈ। ਜਾਖੜ ਨੇ ਸਵਾਲ ਖੜ੍ਹਾ ਕੀਤਾ ਕਿ ਸਾਰੀ ਉਮਰ ਬਾਦਲ ਨੂੰ ਆਪਣੇ ਪਿਤਾ ਦਾ ਕਾਤਲ ਦੱਸਣ ਵਾਲੇ ਜਗਮੀਤ ਸਿੰਘ ਬਰਾੜ ਹੁਣ ਕਿਹੜੇ ਮੂੰਹ ਨਾਲ Akali Dal ਜੁਆਇਨ ਕਰਨ ਜਾ ਰਹੇ ਨੇ। ਜਾਖੜ ਨੇ ਇੱਥੋਂ ਤੱਕ ਕਹਿ ਦਿੱਤਾ ਕਿ Jagmeet Brar ਗਲਤ ਪਾਰਟੀ 'ਚ ਸ਼ਾਮਲ ਹੋਣ ਜਾ ਰਹੇ ਨੇ।
ਮੈਂ ਸਮਝਦਾ ਵੀ Congress ਦੇ ਬਹੁਤ ਵੱਡੇ ਨੇਤਾ ਰਹੇ ਹੈ, CWC ਦੇ ਮੈਂਬਰ ਰਹੇ ਹੈ, ਕਿਸੇ ਨੂੰ ਵੀ ਜੁਆਇਨ ਕਰਨ ਹੋ ਸਕਦਾ ਕਿਤੇ ਨਾ ਕਿਤੇ Congress ਪਾਰਟੀ ਜਾਂ ਸਾਡੇ 'ਚੋਂ ਜੋ ਉਹਨਾਂ ਦੀ ਐਕਸਪੈਕਟੇਸ਼ਨ ਸੀਗੀਆਂ ਪੂਰੀ ਨਹੀਂ ਹੋਈਆਂ। ਪਰ ਦੇਖੋ, ਉਸ ਤੋਂ ਪਹਿਲਾਂ Congress ਪਾਰਟੀ ਛੱਡ ਕੇ ਮਮਤਾ ਬੈਨਰਜੀ ਦੇ ਉਹਨਾਂ ਦੀ ਪਾਰਟੀ 'ਚ ਗਏ, ਫੇਰ ਵਾਪਸ ਆ ਗਏ, BJP 'ਚ ਜਾ ਸਕਦੇ ਸੀ, ਪਰ ਅਕਾਲੀਆਂ ਨਾਲ ਜਾਣਾ ਕੋਈ ਗੱਲ ਜੱਚਦੀ ਨਹੀਂ, ਕਿਉਂਕਿ ਅਕਾਲੀਆਂ ਦੇ ਖਿਲਾਫ ਖੁਦ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਉਹ ਇਲੈਕਸ਼ਨ ਲੜੇ ਸੀਗੇ। ਜਦੋਂ Sukhbir Badal ਉੱਤੋਂ ਫਰੀਦਕੋਟ ਤੋਂ ਇਹਨਾਂ ਨੇ ਹਰਾਇਆ ਸੀਗਾ ਬਰਾੜ ਸਾਹਿਬ ਨੇ, ਉਦੋਂ ਬਰਾੜ ਸਾਹਿਬ ਹਰ ਸਟੇਜ ਤੇ ਕਹਿੰਦੇ ਸੀ ਵੀ ਮੈਂ ਇਲੈਕਸ਼ਨ ਲੜਨੀ ਹੈ, ਮੈਂ ਆਪਣੇ ਪਿਤਾ ਦੇ ਕਤਲ ਦਾ ਬਦਲਾ ਲੈਣ ਆਇਆ ਇਹਨਾਂ ਬਾਦਲਾਂ ਤੋਂ, ਇਹਨਾਂ ਨੇ ਮੇਰੇ ਪਿਤਾ ਦਾ ਕਤਲ ਕਰਾਇਆ। ਉਸ ਗੱਲ ਦਾ ਜਵਾਬ ਹੁਣ ਬਰਾੜ ਸਾਹਿਬ ਹੀ ਦੇ ਸਕਦੇ ਆ, ਕਿਵੇਂ ਦੇਣਗੇ?
ਹੁਣ ਵੇਖਣਾ ਇਹ ਬਣਦਾ ਹੈ ਕਿ ਭਲਕੇ ਸ਼੍ਰੋਮਣੀ Akali Dal ਜੁਆਇਨ ਕਰਨ ਤੋਂ ਬਾਅਦ ਜਗਮੀਤ ਸਿੰਘ ਬਰਾੜ ਮੀਡੀਆ ਦੇ ਸਵਾਲਾਂ ਦਾ ਕੀ ਜਵਾਬ ਦਿੰਦੇ ਨੇ। Bureau report, TV Punjab.